ਚਲੋ ਪੁੱਛੋ ਤੁਸੀਂ ਫਰੈਸ਼ ਭਾਈ, ਪੁੱਛ ਲਓ।
ਇਹ ਭਾਈ ਨਾਨਕਸਰ ਵਾਲੇ ਕਾਹਤੋਂ ਇਕੱਠੇ ਹੋਈ ਫਿਰਦੇ ਨੇ ਤੇ ਅੰਮ੍ਰਿਤਪਾਲ ਵੀ ਅੱਗੇ ਆਪਣਾ ਮਜ਼ਾਕ ਜਿਹੇ ਉਹਨੂੰ ਮਾਫੀਨਾਮਾ ਕਹਿ ਰਿਹਾ ਸੀਗਾ। ਇਹ ਨਾਨਕਸਰ ਵਾਲੇ ਮੰਨਦੇ ਕਾਹਤੋਂ ਨਹੀਂ ਕਿ ਸਾਡੇ ਬਾਬੇ ਗਲਤ ਨੇ? ਜਿਹੜੇ ਬਾਬੇ ਨਿਕਲ ਗਏ ਗਲਤ, ਇਹ ਮੰਨਦੇ ਕਿਉਂ ਨਹੀਂ ਹੈ?
ਇਹ ਨਹੀਂ ਫਰੈਸ਼ ਭਾਜੀ, ਮੰਨ ਗਏ ਨੇ, ਮੰਨ ਗਏ ਨੇ, ਹੁਣ ਮੰਨ ਗਏ ਨੇ।
ਮੰਨ ਗਏ ਨੇ, ਪਰ ਉਹਨਾਂ 'ਚ ਵੀ ਇਹ ਗੱਲ ਕਹਿ ਰਹੇ ਨੇ ਕਿ ਯਾਰ ਦੋ ਜਮਾਤੀ ਸਾਡੇ ਕਲਾਸ ਦੇ ਗਲਤ ਨਿਕਲ ਗਏ ਤਾਂ ਮਤਲਬ ਥੋੜੀ ਸਾਰੀ ਕਲਾਸ ਗਲਤ ਹੈ। ਇਦਾਂ ਥੋੜੀ ਮੰਨਣ। ਤੁਸੀਂ ਉਹਨਾਂ ਨੂੰ ਕੁਝ ਉਹਨਾਂ ਦਾ ਕੀਤਾ, ਉਹਨਾਂ ਦਾ ਖੰਡਨ ਕੀਤਾ? ਕੁਝ ਨਹੀਂ ਕੀਤਾ ਇਹਨਾਂ ਨੇ। ਮੈਂ ਇੰਟਰਵਿਊ ਦੇਖੀਆਂ ਨੇ ਸਾਰੀਆਂ ਇਹਨਾਂ ਦੀਆਂ।
ਬਿਲਕੁਲ ਬਿਲਕੁਲ ਬਿਲਕੁਲ, ਗੱਲ ਤੇਰੇ ਵਾਲੀ ਸਹੀ ਹੈ। ਤੈਨੂੰ ਪਤਾ ਹੈ ਅੰਮ੍ਰਿਤਪਾਲ ਵੀ ਇੱਕ ਜਨਾਨੀ ਅੱਗੇ ਲੈ ਕੇ ਆਇਆ ਸੀ ਮੀਡੀਆ ਸਾਹਮਣੇ, ਜਿਹਦਾ ਚਿਹਰਾ ਬਲਰ ਸੀ, ਤੇ ਉਹ ਕਹਿੰਦੀ ਸੀ ਬਾਬੇ ਲੱਖੇ ਨੇ ਮੇਰੇ ਨਾਲ ਇਦਾਂ ਕੀਤਾ। ਉਹ ਜਨਾਨੀ ਮੁੱਕਰ ਗਈ ਨਾ ਹੁਣ।
ਬਾਅਦ ਚ ਕਿੱਦਾਂ ਮੁੱਕਰ ਜਾਂਦੇ ਨੇ ਯਾਰ, ਮੈਨੂੰ ਸਮਝ ਨਹੀਂ ਆਉਂਦਾ ਯਾਰ। ਡਰਾਵੇ ਡਰੂਵੇ ਵਾਲੀ ਗੱਲ ਆ ਕੋਈ, ਹੋਰ ਕਿਹੜੀ ਗੱਲ ਆ? ਨਹੀਂ ਤਾਂ ਬੰਦਾ ਇੱਕ ਸਟੇਟਮੈਂਟ ਦੇ ਕੇ ਥੋੜੀ ਮੁੱਕਰਦਾ।
ਮੈਂ ਵੀ ਹੁਣ ਇਹੀ ਮੁੰਡਿਆਂ ਨਾਲ ਬਾਹਰ ਡਿਸਕਸ ਕਰਨ ਡਿਆ ਸੀ। ਮੈਂ ਕਿਹਾ ਯਾਰ ਕੁੜੀ ਮੁੱਕਰ ਗਈ। ਉਹ ਕਹਿੰਦੇ ਤੈਨੂੰ ਨਹੀਂ ਪਤਾ ਭਾ, ਕੀ ਪਤਾ ਉਹਨੂੰ ਬਾਬੇ ਲੱਖੇ ਹੋਰ ਨਾਨਕਸਰ ਨੇ ਉਹਦਾ ਸਾਰਾ ਟੱਬਰ ਚੱਕ ਲਿਆ ਹੋਵੇ। ਕਹਿੰਦੇ ਹੁਣ ਜੇ ਤੂੰ ਹੁਣ ਮੀਡੀਆ 'ਚ ਗਏ ਅਸੀਂ ਤੈਨੂੰ ਮਾਰ ਦਾਂਗੇ ਜੇ ਉਹ ਤਾਂ ਮੁੱਕਰ ਗਈ ਹੋਵੇ। ਪਤਾ ਨਹੀਂ ਹੁਣ ਯਾਰ ਵਿਚਲੀ ਗੱਲ ਕੀ ਏ। ਹੁਣ ਲੋਕੀ ਕਹਿੰਦੇ ਨੇ ਜੇ ਸੱਚੀ ਹੁੰਦੀ ਤੇ ਇਹਨੂੰ ਸਾਹਮਣੇ ਆਉਣਾ ਚਾਹੀਦਾ ਸੀ। ਪਰ ਮੈਂ ਕਹਿੰਦਾ ਕਿ ਯਾਰ ਜੇ ਤੁਹਾਡੇ 'ਚ ਨਹੀਂ ਦਮ, ਤੁਸੀਂ ਪਹਿਲਾਂ ਹੀ ਨਾ ਗੱਲ ਛੇੜੋ। ਤੁਹਾਨੂੰ ਪਹਿਲਾਂ ਨਹੀਂ ਪਤਾ ਵੀ ਇਹ ਇੱਥੇ ਤੱਕ ਹੋ ਸਕਦਾ, ਸਾਡੀਆਂ ਫੈਮਲੀਆਂ ਵੀ ਟਾਰਗੇਟ ਹੋ ਸਕਦੀਆਂ ਨੇ, ਸਾਡੇ ਤੇ ਵਿਫਤਾ ਵੀ ਪੈ ਸਕਦੀ ਹੈ, ਸਾਨੂੰ ਏਜੰਸੀਆਂ ਵੀ ਚੱਕ ਸਕਦੀਆਂ, ਸਾਡੇ ਤੇ ਦਬਾਅ ਵੀ ਆ ਸਕਦਾ।
ਹਾਂ
ਤੁਸੀਂ ਪਹਿਲਾਂ ਹੀ ਸੋਚ ਸਮਝ ਕੇ ਕਦਮ ਚੱਕੋ ਯਾਰ। ਤੁਸੀਂ ਮੁੜ ਕੇ ਮੋਢੇ ਤੇ ਰੱਖ ਕੇ ਚਲਾ ਦਿੰਦੇ, ਮੁੜ ਕੇ ਮੁੰਡੇ ਵਿਚਾਰੇ ਬਦਨਾਮ ਹੁੰਦੇ ਨੇ। ਮੇਰੀ ਅੰਮ੍ਰਿਤਪਾਲ ਵਿਚਾਰੇ ਨਾਲ ਗੱਲ ਹੋਈ, ਮੈਂ ਕਿਹਾ ਵੀਰ ਤੇਰੇ ਨਾਲ ਵੀ ਉਹੀ ਹੋਈ ਤੇ ਮੇਰੇ ਨਾਲ ਵੀ ਉਹੀ ਹੋਈ।
ਨਹੀਂ, ਪਰ ਮੈਨੂੰ ਭਾਈ ਨਾਨਕਸਰ ਦੀ ਇੰਟਰਵਿਊ ਦੇਖ ਕੇ ਪਤਾ ਕੀ ਲੱਗਦਾ ਬਾਕੀਆਂ ਦੀਆਂ ਬਾਬਿਆਂ ਦੀਆਂ, ਕਿ ਇਹ ਨਾ ਇਹ ਤਾਂ ਚੱਲ ਕਹਿ ਰਹੇ ਨੇ ਕਿ ਉਹ ਬਾਬੇ ਗਲਤ ਨੇ, ਵਿੱਚ ਵਿੱਚ ਆਪਣਾ ਪਲੜਾ ਵੀ ਸਾਫ਼ ਕਰ ਰਹੇ ਨੇ। ਹੋ ਸਕਦਾ ਬਾਬੇ ਦੋ ਜਿਹੜੇ ਨਿਕਲੇ ਨੇ ਬਾਹਰ ਇਹ ਨਾ ਹੋਣ, ਹੋ ਸਕਦਾ ਸਾਰਿਆਂ ਦੇ ਵਿੱਚੋਂ ਕੋਈ ਹੋਰ ਬਾਬੇ ਵੀ ਨਿਕਲ ਜਾਣ। ਇਹ
ਅੱਜ ਨਾ ਮਸਲਾ ਇਹਨਾਂ ਦਾ ਨਾ ਸੋਲਵ ਹੋ ਗਿਆ, ਜਿਹੜਾ ਕੰਟਰੋਵਰਸੀ ਚੱਲਦੀ ਪਈ ਸੀ ਨਾ ਅੰਮ੍ਰਿਤਪਾਲ ਮਹਿਰੋਂ ਦੀ ਤੇ ਇਹਨਾਂ ਦੀ ਨਾਨਕਸਰ ਵਾਲਿਆਂ ਦੀ, ਉਹ ਅੱਜ ਸੋਲਵ ਹੋ ਗਈ ਏ, ਠੀਕ ਏ। ਪਰ ਮੇਰਾ ਪਤਾ ਕੀ ਮਤਲਬ ਹੈ ਕਹਿਣ ਦਾ, ਵੈਸੇ ਮਸਲਾ ਸੋਲਵ ਨਹੀਂ ਹੋਇਆ। ਪਤਾ ਕਿਉਂ, ਮੈਂ ਤੈਨੂੰ ਦੱਸਾਂ। ਕਿਉਂਕਿ ਚਲੋ ਠੀਕ ਏ, ਬਾਬਿਆਂ ਦੀ ਵੀ ਗੱਲ ਸਹੀ ਏ ਵੀ ਪਤਾ ਨਹੀਂ ਲੱਗਦਾ ਯਾਰ, ਹੁਣ ਸਾਨੂੰ ਕਿਹੜਾ ਪਤਾ ਹਨਾ, ਕਲਾਸ 'ਚ ਇੱਕ ਦੋ ਸਟੂਡੈਂਟ ਗੰਦਾ ਨਿਕਲ ਜਾਂਦਾ, ਆਪਾਂ ਸਾਰਿਆਂ ਦੀ ਗਰੰਟੀ ਨਹੀਂ ਲੈ ਸਕਦੇ। ਇਹ ਗੱਲਾਂ ਸਹੀ ਨੇ, ਓਕੇ ਨੋ ਪ੍ਰੋਬਲਮ। ਬੀਬੀ ਵੀ ਮੁੱਕਰ ਗਈ, ਨੋ ਪ੍ਰੋਬਲਮ, ਸਹੀ ਹੈ, ਠੀਕ ਹੈ, ਜਨਾਨੀ ਹੋ ਸਕਦਾ ਚਾਲਬਾਜ਼ ਹੋਵੇ, ਓਕੇ। ਬਾਬਿਆਂ ਨੇ ਮਾਫੀ ਵੀ ਮੰਗ ਲਈ, ਉਹਨਾਂ ਨੇ ਕਿਹਾ ਵੀ ਅਸੀਂ ਅੱਗੇ ਤੋਂ ਧਿਆਨ ਰੱਖਾਂਗੇ। ਬਾਬੇ ਲੱਖੇ ਦੀ ਅਜੇ ਆਈ ਗੱਲ ਹਨਾ, ਸਪਸ਼ਟੀਕਰਨ ਆਇਆ, ਉਹ ਕਹਿੰਦਾ ਠੀਕ ਮੈਂ। ਪਰ ਪੁਆਇੰਟ ਪਤਾ ਕੀ ਏ? ਪੁਆਇੰਟ ਤੇ ਇਹ ਵੇ ਕਿ ਜਿਹੜਾ ਤੁਸੀਂ ਕੌਮ ਨਾਲ ਗੱਦਾਰੀਆਂ ਕੀਤੀਆਂ ਨੇ, ਉਹਨਾਂ ਦੀ ਕੌਣ ਮਾਫੀ ਮੰਗੇਗਾ? ਉਹਨਾਂ ਤੇ ਕੌਣ ਆ ਕੇ ਸਪਸ਼ਟੀਕਰਨ ਦੇਗਾ? ਜਿਹਦਾ ਸੁਖਬੀਰ ਬਾਦਲ ਨੂੰ ਤਨਖਾਹੀਆ ਨਹੀਂ ਘੋਸ਼ਿਤ ਕੀਤਾ, ਇੱਦਾਂ ਹੀ ਬਾਬੇ ਘਾਲੇ ਨੂੰ ਤਨਖਾਹੀਆ ਘੋਸ਼ਿਤ ਕੀਤਾ ਸੀ ਅਕਾਲ ਤਖਤ ਨੇ।
ਬਿਲਕੁਲ।
ਉਹਦੀ ਵਜ੍ਹਾ ਪਤਾ ਕੀ ਸੀ? ਕਿਉਂਕਿ ਜਦੋਂ 1984 ਚ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਨਾ ਆਰਮੀ ਨੇ, ਉਦੋਂ ਅਕਾਲ ਤਖਤ ਤੈਨੂੰ ਪਤਾ ਸਾਰਾ ਢਹਿ ਪਿਆ ਸੀ।
ਬਿਲਕੁਲ ਬਿਲਕੁਲ।
ਹੁਣ ਸਿੱਖਾਂ ਨੇ ਉਹਦੀ ਉਸਾਰੀ ਨਹੀਂ ਕਰਾਈ ਦੁਬਾਰਾ, ਠੀਕ ਹੈ। ਸਿੱਖ ਕਹਿੰਦੇ ਇਨਸਾਫ ਲੈ ਕੇ ਉਸਾਰੀ ਕਰਾਵਾਂਗੇ ਇਹਦੀ, ਪਰ ਇੰਦਰਾ ਗਾਂਧੀ ਕਹਿੰਦੀ ਨਹੀਂ, ਜੇ ਇਹਦੀ ਉਸਾਰੀ ਨਾ ਨਾ ਹੋਈ ਤੇ ਇੱਥੇ ਸੰਗਤ ਆਏਗੀ, ਉਹ ਵੇਖੇਗੀ ਆਪਣਾ ਗੁਰਦੁਆਰਾ ਢੱਠਿਆ ਤੇ ਇਹਨਾਂ ਦੇ ਮਨ 'ਚ ਹੋਰ ਜ਼ਿਆਦਾ ਸਾਡੇ ਪ੍ਰਤੀ ਗੁੱਸਾ ਆਏਗਾ, ਇਸ ਕਰਕੇ ਇਹਨੂੰ ਰਾਤੋਂ ਰਾਤ ਬਣਾਓ ਦੁਬਾਰਾ। ਉਦੋਂ ਬਾਬੇ ਘਾਲੇ ਨੇ ਤੇ ਬਾਬੇ ਘਾਲੇ ਦਾ ਇੱਕ ਉਸਤਾਦ ਹੁੰਦਾ ਸੀ, ਉਹ ਵੀ ਨਾਨਕਸਰ ਦਾ ਹੀ ਮੁਖੀ ਸੀ, ਸੰਤ ਨਰਾਇਣ ਸਿੰਘ ਬਾਬਾ।
ਹੂੰ ਹੂੰ
ਇਹਨਾਂ ਨੇ ਉਦੋਂ ਗੌਰਮੈਂਟ ਦਾ ਸਾਥ ਦਿੱਤਾ
ਬਣਾਉਣ ਚ ਰਾਤੋਂ ਰਾਤ।
ਹਾਂ, ਉਹ ਗੱਲਾਂ ਦਾ ਕੌਣ ਸਪਸ਼ਟੀਕਰਨ ਦੇਗਾ? ਫਿਰ ਇਹਨੇ ਬਾਬੇ ਘਾਲੇ ਨੇ ਜਿੰਨੇ ਪੰਜਾਬ ਦੇ ਲੱਖਾਂ ਨੌਜਵਾਨ ਮਾਰੇ ਘਰੋਂ ਚੱਕ ਚੱਕ ਕੇ, ਮੁੱਖ ਮੰਤਰੀ ਬੇਅੰਤ ਸਿੰਘ ਨੇ, ਉਹਨੂੰ ਇਹਨੇ ਸ਼ਹੀਦ ਕਿਹਾ।
ਫਿਰ ਕੰਮ ਹੀ ਜਦੋਂ
ਉਹ ਕੌਣ ਸਪਸ਼ਟੀਕਰਨ ਦੇਗਾ? ਬਾਬੇ ਘਾਲੇ ਨੂੰ 10 ਸਾਲ ਦੀ ਸਜ਼ਾ ਹੋਈ ਸੀ, 10 ਸਾਲ ਦੀ ਇੱਕ ਕੇਸ 'ਚ। ਉਹ ਕੇਸ ਕੀ ਸੀ? ਇਹਨਾਂ ਨੂੰ ਨਾ 1959 ਦੇ ਵਿੱਚ ਕਿਸੇ ਮਹਿੰਦਰ ਸਿੰਘ ਨੇ 117 ਮਰਲੇ, ਮੈਂ ਨਹੀਂ ਤੈਨੂੰ ਦੱਸਦਾ, ਹਾਂ 117 ਕਨਾਲ, ਸੌਰੀ 117 ਕਨਾਲ ਤੇ 8 ਮਰਲੇ, ਇੱਕ ਮਹਿੰਦਰ ਸਿੰਘ ਬੰਦਾ ਸੀ, ਉਹਨੇ ਨਾਨਕਸਰ ਨੂੰ ਜ਼ਮੀਨ ਦਾਨ ਦਿੱਤੀ।
ਹੂੰ
ਠੀਕ ਹੈ, ਗੁਰੂ ਇਹ ਤੈਨੂੰ ਪਤਾ ਇਹ ਕਹਿੰਦੇ ਨੇ ਨਾ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਲਵਾਈ ਦੀ ਅਸੀਂ ਸਾਰੀ ਜ਼ਮੀਨ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਲਵਾਤੀ ਜ਼ਮੀਨ, ਤੇ ਉਹਨੇ ਕਿਹਾ ਵੀ ਉਹਨੇ ਲਿਖਿਆ ਵੀ 6 ਬੰਦੇ ਦੀ ਦੇਖਭਾਲ ਕਰਨਗੇ, ਉਹਨੇ ਨਾਂ ਦਿੱਤੇ। ਪਰ 1982 ਕਿ 83 ਚ ਨਾ ਜਿਹੜਾ ਜਦੋਂ ਸੰਤ ਨਰੈਣ ਸਿੰਘ ਸੀ ਨਾ ਬਾਬੇ ਘਾਲੇ ਦਾ ਉਸਤਾਦ, ਉਹਨੇ ਆ ਕੇ ਨਾ ਪਤਾ ਨਹੀਂ ਕੀ ਘਪਲਾ ਕੀਤਾ, ਉਹਨੇ ਵੀ ਆਪਣਾ ਨਾਂ ਪਾ ਲਿਆ ਵਿੱਚ ਵੀ ਜ਼ਮੀਨ 'ਚ ਕਿ ਮੈਂ ਵੀ ਸਾਂਭ ਸੰਭਾਲ ਕਰ ਸਕਦਾ।
ਜ਼ਮੀਨ 'ਚ।
ਫਿਰ ਉਹ ਕੇਸ ਚੱਲਿਆ, ਫਿਰ ਵਿੱਚ ਬਾਬਾ ਘਾਲਾ ਵੀ ਇਨਵੋਲਵ ਹੋਇਆ, ਕਿਉਂਕਿ ਉਹ ਤੇ 6 ਬੰਦੇ ਲਿਖਾ ਗਿਆ ਸੀ, ਨਰੈਣ ਸਿੰਘ ਦਾ ਤੇ ਵਿੱਚ ਨਾਂ ਹੀ ਨਹੀਂ ਸੀ ਆਇਆ ਜਿਹੜਾ ਬਾਬੇ ਘਾਲੇ ਦਾ ਉਸਤਾਦ ਏ। ਉਹਨੇ ਆਪਣਾ ਨਾਮ ਵਿੱਚ ਧੱਕੇ ਨਾਲ ਪਾ ਲਿਆ, ਕਿਉਂਕਿ ਉਹ ਚਾਹੁੰਦਾ ਸੀ ਕਿ ਜ਼ਮੀਨ ਤੋਂ ਮੈਂ ਪ੍ਰੋਫਿਟ ਲਵਾਂ। ਤੇ ਇਹਨਾਂ ਦਾ ਝਗੜਾ ਝੁਗੜਾ ਆਇਆ, ਇਹਨਾਂ ਕੋਲ ਗੋਲੀ ਚੱਲ ਗਈ, ਇਹਨਾਂ ਕੋਲ ਬੰਦੇ ਮਰ ਗਏ।
ਅੱਛਾ।
ਹੁਣ ਜਿਹੜੇ ਕੋਲ ਬੰਦੇ ਮਰੇ ਹੋਣ, ਜਿਹਨੂੰ 10 ਸਾਲ ਦੀ ਹਾਈ ਕੋਰਟ ਨੇ ਸਜ਼ਾ ਸੁਣਾਈ ਹੋਵੇ, ਜਿਹੜਾ ਜੇਲ੍ਹ 'ਚ ਰਹਿ ਕੇ, ਉਹ ਕਿੱਦਾਂ ਸੰਤ ਹੋ ਸਕਦਾ ਯਾਰ? ਇਹ ਚੀਜ਼ਾਂ ਦਾ ਕੌਣ ਸਪਸ਼ਟੀਕਰਨ ਦੇਗਾ? ਫਿਰ ਬਾਦਲਾਂ ਨੇ ਇਹਨੂੰ ਮਾਫ ਕਰਾਇਆ ਸੀ, ਇਹਦੀ ਮਾਫੀ ਕਰਾਈ ਸੀ।
ਬਾਦਲਾਂ ਵਿਚਾਰਿਆਂ ਨੂੰ ਮਾਫੀ ਮੂਵੀ ਕਰਾਉਣ ਦਾ ਜ਼ਿਆਦਾ ਮੈਨੂੰ ਲੱਗਦਾ ਚਸਕਾ ਹੈ ਲੋਕਾਂ ਦੀ ਹੁਣ।
ਉਹੀ ਤੇ ਗੱਲ ਹੈ ਨਾ।
ਇਹ ਫਿਰ ਭਾਜੀ ਇਹ ਨਾ, ਇਹ ਤਾਂ ਅੱਜ ਚਲੋ ਇਹਨਾਂ ਨਾਲ ਇਦਾਂ ਹੋਇਆ ਕਿ ਲੋਕਾਂ 'ਚ ਇਹਨਾਂ ਦਾ ਇਦਾਂ ਦਾ ਚਿਹਰਾ ਆਇਆ, ਪਰ ਇਹ ਪੁਰਾਣੇ ਕਰਮੀ ਨੇ ਜਿਹੜੇ ਸਾਹਮਣੇ ਆ ਰਹੇ ਨੇ। ਇਹ ਰੱਬ ਜਦੋਂ ਕਹਿੰਦਾ ਕਿ ਆਪਣੇ ਟਾਈਮ ਨਾਲ ਬਦਲਾ ਲੈਂਦਾ, ਉਹ ਕੰਮ ਹੋ ਰਿਹਾ। ਹੁਣ ਹੌਲੀ ਹੌਲੀ ਲੋਕਾਂ ਦਾ ਵਿਸ਼ਵਾਸ ਨਿਕਲ ਜਾਣਾ ਇਹ ਚੀਜ਼ਾਂ ਸਾਰਿਆਂ ਤੋਂ, ਕਿਉਂਕਿ ਇਹ ਸਪਸ਼ਟੀਕਰਨ ਨਹੀਂ ਦੇ ਰਿਹਾ ਚੀਜ਼ਾਂ ਦਾ।
ਹਾਂ, ਨਾਲੇ ਫਰੈਸ਼ੀ ਭਾਜੀ, ਇਹ ਤੇ ਬਾਬੇ ਘਾਲੇ ਦੀ ਗੱਲ ਹੋ ਗਈ, ਜਿਹੜਾ ਨਾਨਕਸਰ ਦਾ ਮੁਖੀ। ਨਾਨਕਸਰ ਦੇ ਹਮੇਸ਼ਾ ਤਿੰਨ ਮੁਖੀ ਹੁੰਦੇ ਨੇ ਹਮੇਸ਼ਾ। ਹੁਣ ਬਾਬੇ ਲੱਖੇ ਤੇ ਆ ਜਾਓ, ਦੂਜੇ ਮੁਖੀ ਤੇ, ਉਹਦੀ RSS ਨਾਲ ਉੱਠਣੀ ਬਹਿਣੀ ਯਾਰ। RSS ਦਾ ਜਿਹਨੂੰ ਨਹੀਂ ਪਤਾ, ਨੈਟ ਤੇ ਸਰਚ ਕਰ ਲਿਓ ਕੀ ਕੀ ਚੀਜ਼ ਹੈ RSS। ਉਹਦੇ ਨਾਲ ਇਹਦੀ ਉੱਠਣੀ ਬਹਿਣੀ। ਫੋਟੋਆਂ ਨੇ ਯਾਰ, ਉਹਨਾਂ ਦੇ ਸਮਾਗਮਾਂ 'ਚ ਹੀ ਜਾਂਦਾ। ਇਹਦਾ ਸਪਸ਼ਟੀਕਰਨ ਕੌਣ ਦੇਗਾ? ਇੱਥੋਂ ਬਾਬੇ ਲੱਖੇ ਨੂੰ ਬਰੀ ਕਰ ਦਈਏ। ਜਦੋਂ ਧਰਨਾ ਨਹੀਂ ਲੱਗਾ ਸੀ ਕਿਸਾਨਾਂ ਦਾ 2020-21 ਚ ਦਿੱਲੀ, ਉਦੋਂ ਬਾਬਾ ਲੱਖਾ ਕਿਸਾਨਾਂ ਦੀ ਸਰਕਾਰਾਂ ਨਾਲ ਮੀਟਿੰਗਾਂ ਕਰਾਂਦਾ ਫਿਰਦਾ ਸੀ। ਇੱਕ ਸੰਤ ਦਾ ਕੀ ਲੈਣਾ ਦੇਣਾ ਯਾਰ ਸਰਕਾਰ ਨਾਲ? ਚਲੋ ਹੋ ਸਕਦਾ ਹੈ ਵੀ ਸਿੱਖ ਸੰਗਤ ਬਾਬੇ ਲੱਖੇ ਦੀ ਬਹੁਤ ਸੁਣਦੀ ਹੋਵੇ, ਤਾਂ ਕਿਹਾ ਹੋਵੇ ਸਰਕਾਰ ਨੇ, ਹਨਾ, ਵੀ ਚੱਲ ਤੂੰ ਸਾਡਾ ਸਮਝੌਤਾ ਕਰਾ ਦੇ। ਪਰ ਬਾਬਾ ਲੱਖਾ ਇਹਨਾਂ ਦੀ ਬੋਲੀ ਬੋਲਦਾ ਪਿਆ ਸੀ ਸਰਕਾਰ ਦੀ।
ਸਰਕਾਰ ਦੀ।
ਤੇ ਕਿਸਾਨਾਂ ਨੇ ਇਹ ਨਾਨਕਸਰ ਦੇ ਅੱਗੇ ਜਾ ਕੇ ਧਰਨਾ ਦਿੱਤਾ ਸੀ। ਹੋਰ ਬੜਾ ਕੁਛ ਯਾਰ, ਨਾਨਕਸਰ ਆਰਟੀਕਲ ਮੈਂ ਲਾਨਾ, ਨਾਨਕਸਰ ਪਤਾ ਨਹੀਂ ਕਿੰਨੀਆਂ ਲਾਸ਼ਾਂ ਵੀ ਬਰਾਮਦ ਹੋਈਆਂ ਨੇ, ਪਤਾ ਨਹੀਂ ਕਿੰਨੀਆਂ, ਇਹਨਾਂ ਦੇ ਕੇਸ ਵੀ ਚੱਲਦੇ ਰਹਿੰਦੇ ਨੇ। ਚਲੋ ਬੜਾ ਕੰਟਰੋਵਰਸ਼ੀਅਲ ਜਿਹਾ, ਇਹਨਾਂ ਦੀ ਜਾਂਚ ਹੋਣੀ ਚਾਹੀਦੀ, ਕੁਛ ਘਾਲਾ ਮਾਲਾ ਚੱਲ ਰਿਹਾ ਹੈ, ਜਿਹੜੀ ਸਿੱਧੀ ਗੱਲ ਹੈ, ਕੁਛ ਨਾ ਕੁਛ ਘਾਲਾ ਮਾਲਾ ਹੈ।
ਉਹ ਇਹ ਜਿਹੜੇ ਵੀ ਹਾਂ ਸੰਪਰਦਾਵਾਂ ਜਿਹੜੀਆਂ ਚੱਲਦੀਆਂ ਨੇ, ਉਹਨਾਂ ਦੇ ਹੌਲੀ ਹੌਲੀ ਇਦਾਂ ਦੇ ਐਕਸਪੋਜ਼ ਹੀ ਹੁੰਦੇ ਹੁੰਦੇ ਨੇ, ਭਾਵੇਂ ਉਹ ਬਾਹਰਲੀ ਕੰਟਰੀਆਂ 'ਚ ਹੋਣ, ਭਾਵੇਂ ਇੱਧਰਲੀਆਂ ਕੰਟਰੀਆਂ 'ਚ ਹੋਣ। ਤੇ ਗਲਤ ਗੱਲ ਹੈ ਭਾਜੀ, ਪਰ ਅੰਮ੍ਰਿਤਪਾਲ ਵਿਚਾਰਾ ਸੱਚ ਦੇ ਪਿੱਛੇ ਖੜਨ ਦੇ ਪਿੱਛੇ ਰਗੜਿਆ ਗਿਆ। ਤੇ ਅੱਛਾ, ਤੁਹਾਨੂੰ ਮੈਂ ਇੱਕ ਹੋਰ ਵੀ ਗੱਲ ਕਰਨੀ ਸੀਗੀ, ਇਹ ਮੈਨੂੰ ਮੱਕੜ ਦਾ ਫੋਨ ਆਇਆ।
ਅੱਛਾ,
ਹਾਂ, ਮੈਂ ਪੋਡਕਾਸਟ ਚੱਲਦੇ ਚੱਲਦੇ ਕਰਦਾ ਗੱਲ, ਮੈਨੂੰ ਮੱਕੜ ਕਹਿੰਦਾ ਅੰਮ੍ਰਿਤਪਾਲ ਮਹਿਰੋਂ ਨਾਲ ਗੱਲ ਕਰ ਰਿਹਾ ਇਟਲੀ ਵਾਲਾ, ਉਸ ਕਹਿ ਰਿਹਾ ਪੱਤਰਕਾਰ ਕਹਿੰਦਾ ਸਾਹਮਣੇ ਕਾਹਤੋਂ ਨਹੀਂ ਆਏ, ਕਹਿੰਦਾ ਮੇਰੀ ਫੋਟੋ ਤੇ ਯਾਦਵਿੰਦਰ ਦੀ ਫੋਟੋ ਲਾਤੀ ਵਿੱਚ।
ਹਾਂ
ਕਹਿੰਦਾ ਇੱਕ ਗੱਲ ਦੱਸੋ ਭਾਜੀ, ਇਟਲੀ ਵਾਲੇ ਨੂੰ ਪੁੱਛਿਓ ਜਾਂ ਅੰਮ੍ਰਿਤਪਾਲ ਨੂੰ ਪੁੱਛਿਓ ਕਿ ਤੈਨੂੰ ਨਾਨਕਸਰ ਬਾਰੇ ਦੱਸਣ ਵਾਲਾ ਪਹਿਲਾਂ ਕੌਣ ਸੀਗਾ, ਪਹਿਲਾਂ ਕਿਹਨੇ ਦੱਸਿਆ ਤੈਨੂੰ ਨਾਨਕਸਰ ਬਾਰੇ, ਤੈਨੂੰ ਪਹਿਲੀਆਂ ਵੀਡੀਓਜ਼ ਕਿਹਨੇ ਭੇਜੀਆਂ ਨੇ?
ਬਿਲਕੁਲ।
ਕਹਿੰਦਾ ਮੈਂ ਭੇਜੀਆਂ ਨੇ ਮੱਕੜ ਨੇ।
ਹਾਂ, ਤੇ ਤੂੰ ਇਹ ਮੈਂ ਤੇ ਹੁਣ ਜਿਹੜਾ ਸੋਸ਼ਲ ਮੀਡੀਆ ਤੇ ਆ ਰਿਹਾ, ਮੈਂ ਤੇ ਉਹੀ ਕਹਿਣਾ। ਮੈਂ ਜਦੋਂ ਤੱਕ ਵੇਖਿਆ ਸੀ ਮੱਕੜ ਨੇ ਉਦੋਂ ਤੱਕ ਕੋਈ ਵੀਡੀਓ ਨਹੀਂ ਸੀ ਬਣਾਈ।
ਕਹਿੰਦਾ ਜਿਹੜਾ ਮੇਰੇ ਪਹਿਲਾਂ ਚਾਈਲਡ ਵਾਲੇ ਚੱਕਰ 'ਚ ਮੈਂ ਅੰਦਰ ਨਹੀਂ ਗਿਆ ਸੀਗਾ ਬੜੇ ਚਿਰ ਪਹਿਲਾਂ, ਤੈਨੂੰ ਪਤਾ ਕੇਸ ਚੱਲਿਆ ਸੀ ਜਿਹੜਾ,
ਹਾਂ ਪਤਾ ਮੈਨੂੰ ਤੇ ਪੁਲਿਸ ਕੋਲ ਲੱਗਾ ਸੀ ਮੱਕੜ ਤੇ।
ਹਾਂ ਉਹ ਕਹਿੰਦਾ ਆਹੀ ਕੇਸ 'ਚ ਲੱਗਾ ਸੀ ਮੇਰੇ ਤੇ, ਕਹਿੰਦਾ ਇਹਨਾਂ ਨੇ ਇਹੀ ਕੇਸ 'ਚ ਮੇਰੇ ਤੇ ਝੂਠਾ ਲਵਾਇਆ ਸੀ। ਮੈਂ ਪੋਡਕਾਸਟ 'ਚ ਕਲੀਅਰ ਕਰਦਾ।
ਅੱਛਾ, ਤੇ ਇਹ ਚੀਜ਼ਾਂ ਹੁਣ ਵੇਖੋ ਮੱਕੜ ਸਾਹਿਬ, ਤੁਸੀਂ ਖਾਧੀਆਂ ਨਾ ਉਹਦੇ ਕੋਲ ਵੀ ਗਾਲਾਂ ਜੋਗਰਾਜ ਕੋਲੋਂ। ਜੋਗਰਾਜ ਵੀ ਕਹਿੰਦੇ ਨਾ ਵੀ ਮੱਕੜ ਸਾਹਿਬ ਕੈਮਰੇ ਦੇ ਪਿੱਛੇ ਕੁਝ ਹੋਰ ਹੁੰਦੇ ਨੇ ਤੇ ਕੈਮਰੇ ਦੇ ਅੱਗੇ ਕੁਝ ਹੋਰ, ਠੀਕ ਹੈ ਨਾ? ਹੁਣ ਇਹ ਸਾਨੂੰ ਕਿੱਦਾਂ ਪਤਾ ਲੱਗੇਗਾ ਵੀ ਮੱਕੜ ਸਾਹਿਬ ਤੁਸੀਂ ਅੰਮ੍ਰਿਤਪਾਲ ਨੂੰ ਦੱਸੀ ਹੈ? ਜਦ ਅੰਮ੍ਰਿਤਪਾਲ ਉਦੋਂ ਮੈਨੂੰ ਟੋਕ ਕੇ ਕਹਿੰਦਾ ਵੀ ਨਹੀਂ, ਮੈਨੂੰ ਇੱਕ ਪੱਤਰਕਾਰ ਹੈ, ਉਹਨੇ ਮੈਨੂੰ ਇਹ ਗੱਲ ਦੱਸੀ, ਠੀਕ ਹੈ ਨਾ?
ਹਾਂ, ਪਰ ਨਹੀਂ, ਉਹ ਮੈਨੂੰ ਕਹਿ ਰਿਹਾ, ਕਹਿੰਦਾ ਮੈਂ ਇਟਲੀ ਵਾਲੇ, ਕਹਿੰਦਾ ਮੈਂ ਇਟਲੀ ਵਾਲੇ ਨੂੰ ਚੰਗਾ ਬੰਦਾ ਸਮਝਦਾ, ਪਰ ਮੇਰੇ ਲਈ ਇੱਥੇ ਗਲਤ ਕੀਤਾ।
ਮੈਂ ਤੇ ਜੋ ਸੋਸ਼ਲ ਮੀਡੀਆ ਤੇ ਵੇਖਿਆ ਮੇਰੇ,
ਕਹਿੰਦਾ ਮੇਰਾ ਪੱਤਰਕਾਰ ਪੰਜਾਬ 'ਚ ਇਕੱਲਾ ਮੈਂ ਹੀ ਆ, ਕਹਿੰਦਾ ਹੋਰ ਵੀ ਪੱਤਰਕਾਰ ਹੈਗੇ ਨੇ। ਪਰ ਮੈਂ ਉਹਨੂੰ ਕਿਹਾ, ਮੈਂ ਕਿਹਾ ਇਟਲੀ ਵਾਲੇ, ਮੈਂ ਕਿਹਾ ਇਟਲੀ ਵਾਲੇ ਨੇ ਉੱਦਾਂ ਨੈਟ ਤੋਂ ਫੋਟੋ ਕੱਢ ਕੇ ਪੱਤਰਕਾਰਾਂ ਦੇ ਜਿਹੜੇ ਟੌਪ ਦੇ ਪੱਤਰਕਾਰ, ਮੈਂ ਉੱਦਾਂ ਕਹਤਾ ਕਿ ਉਹਦੀ ਫੋਟੋ ਲਾਤੀ ਹੋਣੀ ਹੈ।
ਨਹੀਂ, ਮੈਂ ਜਾਦਵਿੰਦਰ ਦੀ ਵੀ ਨਾਲ ਲਾਈ।
ਨਹੀਂ, ਪਰ ਨਹੀਂ,
ਮੇਰੇ ਸਾਰੇ ਸਾਰੇ ਪੱਤਰਕਾਰਾਂ ਨੂੰ ਕਹਿਣ ਦਾ ਮਤਲਬ ਹੁਣ ਸਾਰਿਆਂ ਦੀ ਨਹੀਂ ਨਾ ਲੱਗਦੀ ਫੋਟੋ।
ਬਿਲਕੁਲ ਬਿਲਕੁਲ, ਪਰ ਨਹੀਂ ਵੈਸੇ ਵੀ ਭਾਈ ਤੁਸੀਂ ਦੇਖੋ ਕਿੰਨਾ ਦਬਦਬਾ ਹੈ ਇਹਨਾਂ ਚੀਜ਼ਾਂ ਦਾ ਕਿ ਚਲੋ ਤੁਸੀਂ ਕਿਹਾ ਮੱਕੜ ਖੁੱਲ ਕੇ ਗੱਲ ਨਹੀਂ ਕਰ ਰਿਹਾ, ਸ਼ਾਇਦ ਮੱਕੜ ਹੁਣ ਇੰਡੀਆ 'ਚ ਰਹਿੰਦਾ, ਉਹਨੇ ਆਪਣਾ ਚੈਨਲ ਵੀ ਚਲਾਉਣਾ ਹੈ, ਤੇ ਦੇਖੋ ਕਿੰਨਾ ਇਹਨਾਂ ਦਾ ਸਰਕਾਰ 'ਚ ਪ੍ਰੈਸ਼ਰ ਹੋਏਗਾ ਬਾਬਿਆਂ ਦਾ।
ਪਰ ਮੱਕੜ ਨੇ ਹੁਣ ਕੀਤੀ ਜਿਹੜੀ ਉਹਦੀ ਨਾ ਲੇਟੈਸਟ ਇੰਟਰਵਿਊ ਨਹੀਂ ਆਈ ਇੱਕ ਬਾਬੇ ਨਾਲ,
ਹਾਂ ਹਾਂ,
ਜਿਹ 'ਚ ਬੜੀ ਬਾਬੇ ਦੀ, ਉਹਦੇ 'ਚ ਨਾਨਕਸਰ ਦੀ ਜ਼ਰੂਰ ਗੱਲ ਕੀਤੀ। ਮੈਂ ਮੱਕੜ ਸਾਹਿਬ ਤੁਹਾਨੂੰ ਜ਼ਰੂਰ, ਮੈਂ ਅਸੀਂ ਗੱਲ ਕਰੀਦੀ ਹੈ ਤੱਥਾਂ ਦੇ ਆਧਾਰ ਤੇ, ਤੁਸੀਂ ਨਹੀਂ ਵੀਡੀਓ ਬਣਾਈ ਜਿੱਥੇ ਤੱਕ ਨਹੀਂ ਬਣਾਈ, ਜੇ ਤੁਸੀਂ ਬੋਲੇ ਹੁਣ ਮੈਂ ਕਿਹਾ ਕਿ ਬੋਲੇ, ਜਿੱਥੇ ਬੋਲੇ ਬੋਲੇ, ਜਿੱਥੇ ਨਹੀਂ ਬੋਲੇ ਨਹੀਂ ਬੋਲੇ।